ਕਰਮਾਂ ਦੇ ਵਿੱਚ ਲਿਖਿਆ ਏ, ਜੋ ਕਰਮਾਂ ਦੇ ਵਿੱਚ ਲਿਖਿਆ ਏ, ਕੋਈ ਖੋ ਨਹੀਂ ਸਕਦਾ। ਸਮੇਂ ਤੋਂ ਪਹਿਲਾਂ ਬੰਦਿਆ ਕੁਝ ਹੋ ਨਹੀਂ ਸਕਦਾ। ਸਮੇਂ ਤੋਂ ਪਹਿਲਾਂ ਬੰਦਿਆ ਕੁਝ ਹੋ ਨਹੀਂ
ਸਕਦਾ।
ਹੋ ਸਕਦਾ ਸਮੇਂ ਤੋਂ ਪਹਿਲਾਂ ਕੁਝ ਹੋ ਸਕਦਾ ਹੈ? ਆਪਦੀ ਮਰਜ਼ੀ ਨਾਲ ਆਪਾਂ ਕਣਕ ਬੀਜ ਆਵਾਂਗੇ, ਵੱਢ ਲਾਂਗੇ ਉਹਨੂੰ? ਨਹੀਂ ਕਰ ਸਕਦੇ। ਹਾਲੇਲੂਇਆ। ਸੱਚਮੁੱਚ ਉਹਦਾ ਕੋਈ ਟਾਈਮ ਰੱਖਿਆ। ਇਸੇ ਤਰ੍ਹਾਂ ਆਪਾਂ ਨੂੰ ਵੀ ਉਹਦਾ ਟਾਈਮ ਰੱਖਿਆ ਬਰਕਤਾਂ ਦੇਣ ਦਾ। ਹਾਲੇਲੂਇਆ। ਕਿਹਾ ਨਾ ਕਰ, ਪਰਮੇਸ਼ਰ ਮੈਨੂੰ ਇੰਨਾ ਚਿਰ ਹੋ ਗਿਆ, ਤੂੰ ਮੇਰਾ ਕੁਛ ਕੀਤਾ ਹੀ ਨਹੀਂ। ਕਰੂਗਾ, ਜ਼ਰੂਰ ਕਰੂਗਾ ਉਹਦਾ ਜਦੋਂ ਟਾਈਮ ਆ ਗਿਆ। ਹਾਲੇਲੂਇਆ। ਜਦੋਂ ਟਾਈਮ ਆ ਗਿਆ, ਸੱਚਮੁੱਚ ਆਪਾਂ ਨੂੰ ਸੁੱਤਿਆਂ ਪਿਆਂ ਨੂੰ ਜਗਾ ਕੇ ਉਹਨੇ ਬਰਕਤਾਂ ਦੇ ਦੇਣੀਆਂ। ਹਾਲੇਲੂਇਆ। ਟਾਈਮ ਰੱਖਿਆ ਉਹਦਾ ਕੋਈ, ਆਪਦੀ ਮਰਜ਼ੀ ਨਾਲ ਕੁਛ ਨਹੀਂ ਹੋ ਸਕਦਾ। ਆਪਾਂ ਜਿੰਨੀਆਂ ਰਾਤ ਨੂੰ ਮਰਜ਼ੀ ਬਣਾ ਲਈਏ, ਮੈਂ ਆਹ ਕੰਮ ਕਰੂੰ, ਮੈਂ ਆਹ ਕੰਮ ਕਰੂੰ, ਨਹੀਂ ਹੋ ਸਕਦਾ। ਹਾਲੇਲੂਇਆ। ਪਹਿਲਾਂ ਤਾਂ ਆਪਾਂ ਮੀਂਹ ਨੇ ਨਹੀਂ ਆਪਾਂ ਨੂੰ ਪਰਮੇਸ਼ਰ ਹੀ ਮੀਂਹ ਵਗਾ ਦਿੰਦਾ ਵੀ ਤੂੰ ਕਿਹੜਾ ਕਿਹੜਾ ਕੰਮ ਕਰ ਲੇਗਾ, ਆਪਦੀ ਮਰਜ਼ੀ ਨਾਲ ਕਰ ਲੇਗਾ? ਨਹੀਂ ਕਰ ਸਕਦਾ। ਹਾਲੇਲੂਇਆ। ਸਭ ਕੁਛ ਉਹਨੂੰ ਸੌਂਪ ਦਿਆ ਕਰੋ, ਪਰਮੇਸ਼ਰ ਮੈਨੂੰ ਪਤਾ ਵੈ ਮੇਰੇ ਕੰਮ ਤੂੰ ਹੀ ਕਰਨੇ, ਫਿਰ ਮੈਂ ਚਿੰਤਾ ਕਿਉਂ ਕਰਾਂ? Hallelujah, hallelujah. ਸਮੇਂ ਤੋਂ ਪਹਿਲਾਂ ਬੰਦਿਆ ਕੁਝ ਹੋ ਨਹੀਂ ਸਕਦਾ। ਸਮੇਂ ਤੋਂ
ਪਹਿਲਾਂ ਬੰਦਿਆ ਕੁਝ ਹੋ ਨਹੀਂ ਸਕਦਾ।
ਜੋ ਕਰਮਾਂ ਦੇ ਵਿੱਚ ਲਿਖਿਆ ਏ, ਜੋ ਕਰਮਾਂ ਦੇ ਵਿੱਚ ਲਿਖਿਆ ਏ, ਕੋਈ ਖੋ ਨਹੀਂ ਸਕਦਾ। ਸਮੇਂ ਤੋਂ ਪਹਿਲਾਂ ਬੰਦਿਆ ਕੁਝ ਹੋ ਨਹੀਂ ਸਕਦਾ। ਸਮੇਂ ਤੋਂ ਪਹਿਲਾਂ
ਬੰਦਿਆ ਕੁਝ ਹੋ ਨਹੀਂ ਸਕਦਾ।
ਨਾ ਕਰ ਬੰਦਿਆ ਮੇਰੀ ਮੇਰੀ, ਸਭ ਕੁਛ ਉਸ ਖੁਦਾ ਦਾ ਹੈ। ਨਾ ਕਰ ਬੰਦਿਆ ਮੇਰੀ ਮੇਰੀ, ਸਭ ਕੁਛ ਉਸ ਖੁਦਾ ਦਾ ਹੈ। ਤੇਰੀ ਜ਼ਿੰਦਗੀ ਦੇ ਵਿੱਚ ਹੱਕ ਸਦਾ ਹੀ ਉਸ ਖੁਦਾ ਦਾ ਹੈ। ਤੇਰੀ ਜ਼ਿੰਦਗੀ ਦੇ ਵਿੱਚ ਹੱਕ ਸਦਾ ਹੀ ਉਸ ਖੁਦਾ ਦਾ ਹੈ। ਆ ਹੱਸਦਿਆਂ ਨੂੰ ਰਵਾਵੇ ਇਹ ਹੋ ਨਹੀਂ ਸਕਦਾ। ਸਮੇਂ ਤੋਂ ਪਹਿਲਾਂ ਬੰਦਿਆ ਕੁਝ ਹੋ ਨਹੀਂ ਸਕਦਾ। ਸਮੇਂ ਤੋਂ ਪਹਿਲਾਂ ਬੰਦਿਆ ਕੁਝ ਹੋ ਨਹੀਂ ਸਕਦਾ। ਜੋ ਕਰਮਾਂ ਦੇ ਵਿੱਚ ਲਿਖਿਆ ਏ, ਜੋ ਕਰਮਾਂ ਦੇ ਵਿੱਚ ਲਿਖਿਆ ਏ, ਉਹਨੂੰ ਖੋ ਨਹੀਂ ਸਕਦਾ। ਸਮੇਂ ਤੋਂ ਪਹਿਲਾਂ ਬੰਦਿਆ ਕੁਝ ਹੋ ਨਹੀਂ ਸਕਦਾ। ਸਮੇਂ ਤੋਂ ਪਹਿਲਾਂ ਬੰਦਿਆ ਕੁਝ ਹੋ ਨਹੀਂ ਸਕਦਾ। ਬੋਝ ਤੇਰੇ ਚੁੱਕੇ ਉਹਨੇ, ਚਿੰਤਾ ਨੂੰ ਛੱਡ ਦੇ। ਬੋਝ ਤੇਰੇ ਚੁੱਕੇ ਉਹਨੇ, ਚਿੰਤਾ ਨੂੰ ਛੱਡ ਦੇ। ਕਿਸੇ ਲਈ ਨਫ਼ਰਤ ਮਨ ਵਿੱਚੋਂ ਕੱਢ ਦੇ। ਕਿਸੇ ਲਈ ਨਫ਼ਰਤ ਮਨ ਵਿੱਚੋਂ ਕੱਢ ਦੇ। ਵੈਰੀ ਲਈ ਤੂੰ ਕਰ ਦੁਆਵਾਂ, ਦੁੱਖ ਵਿੱਚ ਰਹਿ ਨਹੀਂ ਸਕਦਾ। ਵੈਰੀ ਲਈ ਤੂੰ ਕਰ ਦੁਆਵਾਂ, ਦੁੱਖ ਵਿੱਚ ਰਹਿ ਨਹੀਂ ਸਕਦਾ। ਸਮੇਂ ਤੋਂ ਪਹਿਲਾਂ ਬੰਦਿਆ ਕੁਝ ਹੋ ਨਹੀਂ ਸਕਦਾ।
ਸਮੇਂ ਤੋਂ ਪਹਿਲਾਂ ਬੰਦਿਆ ਕੁਝ ਹੋ ਨਹੀਂ ਸਕਦਾ। ਜੋ ਕਰਮਾਂ ਦੇ ਵਿੱਚ ਲਿਖਿਆ ਏ, ਜੋ ਕਰਮਾਂ ਦੇ ਵਿੱਚ ਲਿਖਿਆ ਏ, ਹੁਣ ਖੋ ਨਹੀਂ ਸਕਦਾ। ਸਮੇਂ ਤੋਂ ਪਹਿਲਾਂ ਬੰਦਿਆ ਕੁਝ ਹੋ ਨਹੀਂ ਸਕਦਾ। ਸਮੇਂ ਤੋਂ ਪਹਿਲਾਂ ਬੰਦਿਆ ਕੁਝ
ਹੋ ਨਹੀਂ ਸਕਦਾ।
ਯੂਹੰਨਾ ਨਬੀ ਨੂੰ ਯਹੋਵਾ ਨੇ ਬਚਾਇਆ ਸੀ। ਯੂਹੰਨਾ ਨਬੀ ਨੂੰ ਯਹੋਵਾ ਨੇ ਬਚਾਇਆ ਸੀ। ਮੱਛੀ ਦੇ ਪੇਟ ਵਿੱਚੋਂ ਬਾਹਰ ਲੈ ਕੇ ਆਇਆ ਸੀ। ਮੱਛੀ ਦੇ ਪੇਟ ਵਿੱਚੋਂ ਬਾਹਰ ਲੈ ਕੇ ਆਇਆ ਸੀ। ਜੋ ਵੀ ਖੁਦਾ ਨੇ ਸਾਹ ਦਿੱਤੇ, ਉਹ ਖੋ ਨਹੀਂ ਸਕਦਾ। ਜੋ ਵੀ ਖੁਦਾ ਨੇ ਸਾਹ ਦਿੱਤੇ, ਉਹ ਖੋ ਨਹੀਂ ਸਕਦਾ। ਸਮੇਂ ਤੋਂ ਪਹਿਲਾਂ ਬੰਦਿਆ ਕੁਝ ਹੋ ਨਹੀਂ ਸਕਦਾ। ਸਮੇਂ ਤੋਂ ਪਹਿਲਾਂ ਬੰਦਿਆ ਕੁਝ ਹੋ ਨਹੀਂ ਸਕਦਾ। ਜੋ ਕਰਮਾਂ ਦੇ ਵਿੱਚ ਲਿਖਿਆ ਏ, ਜੋ ਕਰਮਾਂ ਦੇ ਵਿੱਚ ਲਿਖਿਆ ਏ, ਕੋਈ ਖੋ ਨਹੀਂ ਸਕਦਾ। ਸਮੇਂ ਤੋਂ ਪਹਿਲਾਂ ਬੰਦਿਆ ਕੁਝ
ਹੋ ਨਹੀਂ ਸਕਦਾ।
ਸਮੇਂ ਤੋਂ ਪਹਿਲਾਂ ਬੰਦਿਆ ਕੁਝ ਹੋ ਨਹੀਂ ਸਕਦਾ। ਵਚਨਾਂ ਤੇ ਚੱਲ ਕੇ ਮਾਨੀ ਉਹਦਾ ਕਹਿਣਾ ਤੂੰ। ਵਚਨਾਂ ਤੇ ਚੱਲ ਕੇ ਮਾਨੀ ਉਹਦਾ ਕਹਿਣਾ ਤੂੰ। ਉੱਚਾ ਤੈਨੂੰ ਕਰੇਗਾ, ਨੀਵਾਂ ਨਹੀਂ ਰਹਿਣਾ ਤੂੰ। ਉੱਚਾ ਤੈਨੂੰ ਕਰੇਗਾ, ਨੀਵਾਂ ਨਹੀਂ ਰਹਿਣਾ ਤੂੰ। ਤੇਰੀਆਂ ਬਰਕਤਾਂ ਨੂੰ ਕੋਈ ਖੋ ਨਹੀਂ ਸਕਦਾ। ਤੇਰੀਆਂ ਬਰਕਤਾਂ ਨੂੰ ਕੋਈ ਖੋ ਨਹੀਂ ਸਕਦਾ। ਸਮੇਂ ਤੋਂ ਪਹਿਲਾਂ ਬੰਦਿਆ ਕੁਝ ਹੋ ਨਹੀਂ ਸਕਦਾ। ਸਮੇਂ ਤੋਂ ਪਹਿਲਾਂ ਬੰਦਿਆ ਕੁਝ ਹੋ ਨਹੀਂ ਸਕਦਾ। ਜੋ ਕਰਮਾਂ ਦੇ ਵਿੱਚ ਲਿਖਿਆ ਏ, ਜੋ ਕਰਮਾਂ ਦੇ ਵਿੱਚ ਲਿਖਿਆ ਏ, ਕੋਈ ਖੋ ਨਹੀਂ ਸਕਦਾ। ਸਮੇਂ ਤੋਂ ਪਹਿਲਾਂ ਬੰਦਿਆ ਕੁਝ ਹੋ ਨਹੀਂ ਸਕਦਾ। ਸਮੇਂ ਤੋਂ ਪਹਿਲਾਂ ਬੰਦਿਆ ਕੁਝ
ਹੋ ਨਹੀਂ ਸਕਦਾ।
ਪਿਆਰ ਨਾਲ ਰਹਿ ਕੇ ਸੇਵਾ ਨਿਭਾਵੀਂ ਤੂੰ। ਪਿਆਰ ਨਾਲ ਰਹਿ ਕੇ ਸੇਵਾ ਨਿਭਾਵੀਂ ਤੂੰ। ਔਖੀਆਂ ਨੇ ਮੰਜ਼ਿਲਾਂ, ਨਾ ਘਬਰਾਵੀਂ ਤੂੰ। ਔਖੀਆਂ ਨੇ ਮੰਜ਼ਿਲਾਂ, ਨਾ ਘਬਰਾਵੀਂ ਤੂੰ। ਪਿਆਰ ਨਾਲ ਰਹਿ ਕੇ ਸੇਵਾ ਨਿਭਾਵੀਂ ਤੂੰ। ਪਿਆਰ ਨਾਲ ਰਹਿ ਕੇ ਸੇਵਾ ਨਿਭਾਵੀਂ ਤੂੰ। ਔਖੀਆਂ ਨੇ ਮੰਜ਼ਿਲਾਂ, ਨਾ ਘਬਰਾਵੀਂ ਤੂੰ। ਔਖੀਆਂ ਨੇ ਮੰਜ਼ਿਲਾਂ, ਨਾ ਘਬਰਾਵੀਂ ਤੂੰ। ਡਿੱਗੇ ਨੂੰ ਤੈਨੂੰ ਆਪ ਉਠਾਵੇ, ਡਿੱਗਿਆ ਨਹੀਂ ਰਹਿ ਸਕਦਾ। ਡਿੱਗੇ ਨੂੰ ਤੈਨੂੰ ਆਪ ਉਠਾਵੇ, ਡਿੱਗਿਆ ਰਹਿ ਨਹੀਂ ਸਕਦਾ। ਸਮੇਂ ਤੋਂ ਪਹਿਲਾਂ ਬੰਦਿਆ ਕੁਝ ਹੋ ਨਹੀਂ ਸਕਦਾ। ਸਮੇਂ ਤੋਂ ਪਹਿਲਾਂ ਬੰਦਿਆ ਕੁਝ ਹੋ ਨਹੀਂ ਸਕਦਾ। ਜੋ ਕਰਮਾਂ ਦੇ ਵਿੱਚ ਲਿਖਿਆ ਏ, ਜੋ ਕਰਮਾਂ ਦੇ ਵਿੱਚ ਲਿਖਿਆ ਏ, ਉਹਨੂੰ ਕੋਈ ਖੋ ਨਹੀਂ ਸਕਦਾ। ਸਮੇਂ ਤੋਂ ਪਹਿਲਾਂ ਬੰਦਿਆ ਕੁਝ ਹੋ ਨਹੀਂ ਸਕਦਾ। ਸਮੇਂ ਤੋਂ ਪਹਿਲਾਂ ਬੰਦਿਆ ਕੁਝ ਹੋ ਨਹੀਂ ਸਕਦਾ। ਨਾ ਕਰ ਬੰਦਿਆ ਮੇਰੀ ਮੇਰੀ, ਸਭ ਕੁਛ ਉਸ ਖੁਦਾ ਦਾ ਹੈ। ਨਾ ਕਰ ਬੰਦਿਆ ਮੇਰੀ ਮੇਰੀ, ਸਭ ਕੁਛ ਉਸ ਖੁਦਾ ਦਾ ਹੈ। ਤੇਰੀ ਜ਼ਿੰਦਗੀ ਦੇ ਵਿੱਚ ਹੱਕ ਸਦਾ ਹੀ ਉਸ ਖੁਦਾ ਦਾ ਹੈ। ਤੇਰੀ ਜ਼ਿੰਦਗੀ ਦੇ ਵਿੱਚ ਹੱਕ ਸਦਾ ਹੀ ਉਸ ਖੁਦਾ ਦਾ ਹੈ। ਹੱਸਦਿਆਂ ਨੂੰ ਰਵਾਵੇ ਇਹ ਹੋ ਨਹੀਂ ਸਕਦਾ। ਹੱਸਦਿਆਂ ਨੂੰ ਰਵਾਵੇ ਇਹ ਹੋ ਨਹੀਂ ਸਕਦਾ। ਸਮੇਂ ਤੋਂ ਪਹਿਲਾਂ ਬੰਦਿਆ ਕੁਝ ਹੋ ਨਹੀਂ ਸਕਦਾ। ਸਮੇਂ ਤੋਂ ਪਹਿਲਾਂ ਬੰਦਿਆ
ਕੁਝ ਹੋ ਨਹੀਂ ਸਕਦਾ।
ਸਮੇਂ ਤੋਂ ਪਹਿਲਾਂ ਬੰਦਿਆ ਕੁਝ ਹੋ ਨਹੀਂ ਸਕਦਾ।
ਸਮੇਂ ਤੋਂ ਪਹਿਲਾਂ ਬੰਦਿਆ ਕੁਝ ਹੋ ਨਹੀਂ ਸਕਦਾ।
ਜੋ ਕਰਮਾਂ ਦੇ ਵਿੱਚ ਲਿਖਿਆ ਏ, ਜੋ ਕਰਮਾਂ ਦੇ ਵਿੱਚ ਲਿਖਿਆ ਏ, ਉਹਨੂੰ ਕੋਈ ਖੋ ਨਹੀਂ ਸਕਦਾ। ਸਮੇਂ ਤੋਂ ਪਹਿਲਾਂ ਬੰਦਿਆ ਕੁਝ ਹੋ ਨਹੀਂ ਸਕਦਾ। ਸਮੇਂ ਤੋਂ ਪਹਿਲਾਂ ਬੰਦਿਆ
ਕੁਝ ਹੋ ਨਹੀਂ ਸਕਦਾ।
ਸਮੇਂ ਤੋਂ ਪਹਿਲਾਂ ਬੰਦਿਆ
ਕੁਝ ਹੋ ਨਹੀਂ ਸਕਦਾ।
ਸਮੇਂ ਤੋਂ ਪਹਿਲਾਂ ਬੰਦਿਆ
ਕੁਝ ਹੋ ਨਹੀਂ ਸਕਦਾ।
ਹਾਲੇਲੂਇਆ। ਜਦੋਂ ਆਪਾਂ ਨੂੰ ਪਤਾ ਸਮੇਂ ਤੋਂ ਪਹਿਲਾਂ ਕੁਛ ਨਹੀਂ ਹੋਣਾ, ਫਿਰ ਚਿੰਤਾ ਕਾਹਦੀ ਕਰਨੀ ਹੈ? ਹਾਲੇਲੂਇਆ। ਜਦੋਂ ਉਹਦਾ ਸੱਚਮੁੱਚ ਉਹਦਾ ਟਾਈਮ ਆ ਗਿਆ, ਉਹਨੂੰ ਦੇਣਾ ਉਹਨੇ ਆਪਾਂ ਨੂੰ, ਉਦੋਂ ਆਪਾਂ ਨੂੰ ਪਤਾ ਹੀ ਨਹੀਂ ਲੱਗਣਾਗਾ। ਹਾਲੇਲੂਇਆ। ਸਭ ਕੁਝ ਛੱਡ ਦਿਆ ਕਰੋ ਪਰਮੇਸ਼ਰ ਤੇ, ਕੁਛ ਵੀ ਹੋਈ ਜਾਵੇ ਪਰਮੇਸ਼ਰ ਤੇ ਛੱਡ ਦਿਆ ਕਰੋ। ਪਰਮੇਸ਼ਰ ਮੈਨੂੰ ਪਤਾ ਵੈ ਤੂੰ ਮੇਰੇ ਨਾਲ ਹੈ, ਤੂੰ ਮੇਰਾ ਸਹਾਈ ਹੈ, ਮੈਂ ਤੂੰ ਮੇਰਾ ਹੱਥ ਫੜਿਆ, ਮੈਨੂੰ ਨਹੀਂ ਡੁੱਬਣ ਦੇਵੇਂਗਾ। ਹਾਲੇਲੂਇਆ। ਤੇ ਜੇ ਮੇਰੀ ਮੇਰੀ ਕਰੀ ਚੱਲਾਂਗੇ, ਮੈਂ ਹੀ ਕਰ ਲੂੰ, ਮੈਂ ਹੀ ਕਰ ਲੂੰ, ਮੈਂ ਮੈਂ ਨਾਲ ਕੁਛ ਨਹੀਂ ਹੋਣਾ। ਹਾਲੇਲੂਇਆ। ਪਰਮੇਸ਼ਰ ਕਹਿੰਦਾ ਫਿਰ ਉਹ ਪਾਸੇ ਹੋ ਕੇ ਬਹਿ ਜਾਂਦਾ, ਕਹਿੰਦਾ ਤੂੰ ਆਪਦਾ ਜ਼ੋਰ ਲਾ। ਜਦੋਂ ਆਪਾਂ ਸਭ ਕੁਝ ਉਹ 'ਤੇ ਛੱਡ ਦਿੰਨੇ ਆ ਤੇ ਪਰਮੇਸ਼ਰ ਆਪੇ ਹੀ ਕੰਮ ਕਰਦਾ ਵੈ। ਹਾਲੇਲੂਇਆ। ਚੰਗਾ ਕੰਮ ਕੋਈ ਆਪਾਂ ਨੂੰ ਚੰਗਾ ਕੁਛ ਕਹਿੰਦਾ ਤਾਂ ਵੀ ਪਰਮੇਸ਼ਰ ਨੂੰ ਦੱਸਿਆ ਕਰੋ, ਪਰਮੇਸ਼ਰ ਅੱਜ ਮੈਨੂੰ ਫਲਾਣੇ ਨੇ ਚੰਗਾ ਕੰਮ ਆ ਮੈਨੂੰ ਚੰਗਾ ਕਿਹਾ ਸੀਗਾ। ਮਾੜਾ ਕਹਿੰਦਾ ਤਾਂ ਵੀ ਕਹਿ ਦਿਆ ਕਰੋ ਪਰਮੇਸ਼ਰ ਨੂੰ। ਉਹ ਸਭ ਕੁਛ ਪਰਮੇਸ਼ਰ ਕਰਨ ਦੀ ਤਾਕਤ ਰੱਖਦਾ। ਹਾਲੇਲੂਇਆ।
ਟਾਈਮ ਰੱਖਿਆ ਪਰਮੇਸ਼ਰ ਦਾ। ਉਹ ਕਹਿੰਦਾ ਤੂੰ ਚੁੱਪ ਰਹੀਂ, ਤੇਰਾ ਬਦਲਾ ਮੈਂ ਲਊਂਗਾ। ਹਾਲੇਲੂਇਆ। ਜੇ ਆਪਾਂ ਹੀ ਲੜਨ ਲੱਗ ਗਏ ਤਾਂ ਫਿਰ ਬਦਲਾ ਪਰਮੇਸ਼ਰ ਨੇ ਕਿੱਥੇ ਲੈਣਾ? ਤੂੰ ਹੀ ਲੜ ਕੇ ਦੇਖ ਲੈ। ਹਾਲੇਲੂਇਆ। ਆਪਾਂ ਨਹੀਂ ਕੁਛ ਕਹਿਣਾ, ਆਪਾਂ ਪਰਮੇਸ਼ਰ ਨੂੰ ਦੱਸਣਾ, ਪਰਮੇਸ਼ਰ ਜੀ ਫਲਾਨੇ ਨੇ ਮੈਨੂੰ ਇਸ ਟਾਈਮ ਆਹ ਗੱਲ ਕਹੀ ਸੀ, ਪਰਮੇਸ਼ਰ ਮੈਂ ਤੈਨੂੰ ਦੱਸਣ ਲੱਗਾ, ਪਰਮੇਸ਼ਰ ਤੂੰ ਜਾਣੇ ਤੇ ਅਗਲਾ ਜਾਣੇ। ਹਾਲੇਲੂਇਆ। ਆਪਾਂ ਕਿਸੇ ਨਾਲ ਨਹੀਂ ਲੜਨਾ। ਆਪਣੀ ਲੜਾਈ ਕਿਹਦੇ ਨਾਲ ਹੈ? ਸ਼ੈਤਾਨਾਂ ਦੇ ਨਾਲ ਹੈ। ਲਹੂ ਮਾਸ ਨਾਲ ਨਹੀਂ ਆਪਣੀ ਲੜਾਈ। ਹਾਲੇਲੂਇਆ। ਆਪਣੀ ਤਾਂ ਆਪਦੇ ਆਪਾਂ ਤਾਂ ਆਪਦੇ ਨਾਲ ਆਪਦੇ ਨਾਲ ਲੜਨੀ ਆ, ਆਪਦੇ ਸਰੀਰਾਂ ਨਾਲ, ਜਿਹੜਾ ਆਪਾਂ ਨੂੰ ਰੋਗ ਲੱਗੇ ਆ। ਹਾਲੇਲੂਇਆ। ਉਹ ਪਰਮੇਸ਼ਰ ਨਾਲ ਦੱਸਣਾ, ਪਰਮੇਸ਼ਰ ਜੀ ਮੇਰਾ ਰੋਗ ਨਹੀਂ ਵੱਡਾ, ਮੈਨੂੰ ਪਤਾ ਪਰਮੇਸ਼ਰ ਤੂੰ ਵੱਡਾ ਵੈਂ। ਹਾਲੇਲੂਇਆ। ਪਰਮੇਸ਼ਰ ਮੇਰੀ ਬਿਮਾਰੀ ਨਹੀਂ ਵੱਡੀ, ਮੇਰੇ ਕਰਜ਼ੇ ਨਹੀਂ ਵੱਡੇ, ਮੈਨੂੰ ਪਤਾ ਤੂੰ ਵੱਡਾ ਵੈਂ। ਹਾਲੇਲੂਇਆ। ਆਪਾਂ ਤਾਂ ਆਪਦੇ ਲਈ ਲੜਨਾ, ਆਪਾਂ ਕਿਸੇ ਲਈ ਥੋੜ੍ਹੀ ਲੜਨਾ ਵੈਂ। ਹਾਲੇਲੂਇਆ। ਪਰਮੇਸ਼ਰ ਸੱਚਮੁੱਚ ਹੱਲ ਕਰਦਾ ਵੈ। ਜੇ ਉਹਨੇ ਆਪਾਂ ਨੂੰ ਚੁਣਿਆ ਵੈ ਤੇ ਆਪਣਾ ਹੱਲ ਵੀ ਉਸੇ ਕੋਲੇ ਹੀ ਹੈ। ਹਰ ਇੱਕ ਮੁਸ਼ਕਲ ਦਾ ਹੱਲ ਕਿਹਦੇ ਕੋਲੇ ਹੈ? ਪਰਮੇਸ਼ਰ ਦੇ ਕੋਲੇ ਹੈ। ਹਾਲੇਲੂਇਆ। ਉਹ ਕਹਿੰਦਾ ਤੇਰੀਆਂ ਲੜਾਈਆਂ ਨਹੀਂ, ਕਹਿੰਦਾ ਮੇਰੀਆਂ, ਕਹਿੰਦਾ ਮੈਂ ਹੀ ਲੜੂੰਗਾ। ਹਾਲੇਲੂਇਆ। ਪਰਮੇਸ਼ਰ ਸੱਚਮੁੱਚ ਜਦੋਂ ਆਪਾਂ ਨੂੰ ਕਹਿੰਦਾ ਆਪਾਂ ਉਹਦੇ ਕੀ ਹੈ, ਉਹ ਕਹਿੰਦਾ ਜਿਹੜਾ ਕੋਈ ਮੇਰੇ ਚੁਣਿਆ ਹੋਇਆਂ ਨੂੰ ਕੋਈ ਕੁਛ ਕਹਿੰਦਾ ਵੈ, ਉਹ ਮੇਰੀ ਅੱਖ ਦੀ ਕਾਕੀ ਜਿਹੀ, ਜੇ ਮੇਰੀ ਅੱਖ ਨੂੰ ਕਿਸੇ ਨੇ ਛੂਹ ਲਿਆ, ਕਹਿੰਦਾ ਉਹੋ ਜਿਹਾ ਮੇਰੇ ਚੁਣਿਆ ਹੋਇਆਂ ਨੂੰ ਛੂਹ ਲਿਆ। ਹਾਲੇਲੂਇਆ। ਪਰਮੇਸ਼ਰ ਦੀ ਆਪਾਂ ਅੱਖ ਨੂੰ ਛੂਹ ਲਾਂਗੇ? ਨਹੀਂ। ਉਹ ਕਹਿੰਦਾ ਮੇਰੇ ਤੁਸੀਂ ਮੇਰੇ ਚੁਣੇ ਹੋਏ ਆ, ਮੈਂ ਆਪਾਂ ਨੂੰ ਆਪਦੀ ਅੱਖ ਦੀ ਕਾਕੀ ਵਾਂਗੂ ਜਾਣਦਾ। ਹਾਲੇਲੂਇਆ। ਉਹ ਕਹਿੰਦਾ ਜਿਹੜਾ ਮੇਰੇ ਚੁਣਿਆ ਹੋਇਆਂ ਨੂੰ ਕੁਛ ਕਹਿੰਦਾ ਵੈ, ਤੇ ਕਹਿੰਦਾ ਉਹਦਾ ਨਾਲ ਮੈਂ ਉਹਦਾ ਨਿਆਂ ਮੈਂ ਕਰਨਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਸਭ ਕੁਛ ਪਰਮੇਸ਼ਰ 'ਤੇ ਛੱਡ ਦਿਓ। ਜਦੋਂ ਆਪਾਂ ਨੂੰ ਪਤਾ ਆਪਣੇ ਕੋਲੇ ਤਾਕਤ ਹੈ ਨਹੀਂ ਗੀ, ਤਾਕਤ ਕਿਹਦੀ ਹੈ? ਪਰਮੇਸ਼ਰ ਦੀ ਹੈ। ਹਾਲੇਲੂਇਆ, ਹਾਲੇਲੂਇਆ। ਆਪਾਂ ਕੋਈ ਹਥਿਆਰ ਥੋੜ੍ਹੀ ਚੱਕਣੇ ਲੋਕਾਂ ਨਾਲ ਲੜਨ ਨੂੰ, ਆਪਣੇ ਕੋਲੇ ਆਦੇ ਪਏ ਆਪਣਾ ਹਥਿਆਰ। ਹਾਲੇਲੂਇਆ। ਬਾਈਬਲ ਹਥਿਆਰ ਆ, ਬਚਨ ਕੱਢਿਆ ਕਰੋ, ਬਚਨਾਂ ਨਾਲ ਆਪਾਂ ਸਭ ਕੁਛ ਹੀ ਕਰ ਸਕਦੇ ਹਾਂ। ਹਾਲੇਲੂਇਆ। ਆਪਾਂ ਨੂੰ ਤਾਂ ਇੱਕ ਹਾਲੇਲੂਇਆ ਦਾ ਨਾਰਾ ਹੀ ਲਾ ਦਈਏ, ਉਹ ਸਵਰਗਾਂ ਤੀਕਰ ਪਹੁੰਚ ਗਿਆ, ਤਾਂ ਉਸੇ ਨਾਲ ਹੀ ਪਰਮੇਸ਼ਰ ਕੁਛ ਨਾ ਕੁਛ ਕਰ ਦਿੰਦਾ। ਹਾਲੇਲੂਇਆ।
ਹਾਲੇਲੂਇਆ।
ਜਦੋਂ ਦੀਵਾਰ ਢਾਈ ਸੀ ਜਰੀਹੋ ਦੀ, ਹਾਲੇਲੂਇਆ, ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਸੱਤ, ਉਹ ਕਹਿੰਦੇ ਤੂੰ ਸੱਤ ਕਹਿੰਦੇ ਤੇ ਪਿੱਛੇ ਐਂ ਗੇੜੇ ਕੱਢਿਓ, ਤੇ ਪਹਿਲਾਂ ਹਾਲੇ ਹਾਲੇਲੂਇਆ ਇੱਕ ਇੱਕ ਵਾਰੀ ਕਹਿਣਾ, ਫਿਰ ਸੱਤ ਵਾਰ ਨਾਅਰੇ ਇਕੱਠੇ ਹੀ ਲਾਉਣੇ ਆ, ਤੇ ਉਸੇ ਟਾਈਮ ਦੀਵਾਰ ਡਿੱਗ ਪਈ। ਹਾਲੇਲੂਇਆ। ਉਹ ਡਿੱਗੀ ਉੱਧਰ ਨੂੰ ਡਿੱਗੀ ਜਿੱਧਰ ਨੂੰ ਡਿੱਗਣ, ਦੂਜੇ ਪਾਸੇ ਡਿੱਗੀ ਵੀ ਆਉਣਾ ਕਿ ਇਹਨਾਂ ਨੇ ਧੱਕਾ ਮਾਰਿਆ ਸੀ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਰਮੇਸ਼ਰ ਸਾਰਾ ਕੁਛ ਕਰਨ ਦੀ ਤਾਕਤ ਰੱਖਦਾ ਵੈ, ਤੇ ਆਪਾਂ ਜਦੋਂ ਸਭ ਕੁਛ ਪਰਮੇਸ਼ਰ ਨੂੰ ਸੌਂਪਤਾ ਤੇ ਪਰਮੇਸ਼ਰ ਆਪਾਂ ਨੂੰ ਸ਼ਰਮਿੰਦਿਆਂ ਨਹੀਂ ਹੋਣ ਦੇਊਗਾ। ਹਾਲੇਲੂਇਆ। ਉਹ ਕਹਿੰਦਾ ਸ਼ਰਮਿੰਦੇ ਉਹ ਹੋਣਗੇ ਜਿਹੜੇ ਤੁਹਾਨੂੰ ਤੰਗ ਕਰਨਗੇ, ਕਹਿੰਦਾ ਮੈਂ ਤੁਹਾਨੂੰ ਸ਼ਰਮਿੰਦਿਆਂ ਨਹੀਂ ਹੋਣ ਦੇਣਾ। ਪਰ ਆਪਾਂ ਚਟਾਨ ਵਾਂਗੂ ਆਪਾਂ ਦ੍ਰਿੜ ਹੋਣਾ, ਇਹ ਨਹੀਂ ਗਾ ਵੀ ਆਪਾਂ ਵੀ ਡਿੱਗ ਪਏ, ਬਸ ਹੁਣ ਤਾਂ ਮੈਨੂੰ ਕਿਸੇ ਨੇ ਕੁਛ ਕਹਿ ਤਾ, ਹੁਣ ਤਾਂ ਮੈਂ ਪ੍ਰਭੂ ਨੂੰ ਛੱਡਣ ਲੱਗਾ, ਹੁਣ ਤਾਂ ਮੈਂ ਪਹਿਲੇ ਕੰਮ ਕਰਨ ਲੱਗਾ। ਨਹੀਂ, ਉਹਨੇ ਆਪਾਂ ਨੂੰ ਚੁਣਿਆ, ਕੋਈ ਸੋਚ ਸਮਝ ਕੇ ਚੁਣਿਆ ਮੈਂ। ਹਾਲੇਲੂਇਆ।
ਹਾਲੇ ਦੁਨੀਆ ਬਹੁਤ ਔਖੀ ਪਈ ਹੈ। ਹਾਲੇਲੂਇਆ। ਉਹਨੇ ਆਪਾਂ ਨੂੰ ਵੱਖਰੇ ਕੀਤਾ, ਚੁਣਿਆ ਵੈ। ਆਪਣੇ ਕੋਲ ਪਤਾ ਨਹੀਂ ਪਰਮੇਸ਼ਰ ਨੇ ਕਿੱਡੇ ਕਿੱਡੇ ਕੰਮ ਕਰਾਉਣੇ ਆ। ਹਾਲੇਲੂਇਆ, ਹਾਲੇਲੂਇਆ। ਡਰਨਾ ਨਹੀਂਗਾ। ਡਰਨਾ ਕਿਹਦੇ ਕੋਲੋਂ? ਕਿਹਦੇ ਕੋਲ ਡਰਨਾ? ਪਰਮੇਸ਼ਰ ਤੋਂ ਡਰਿਆ ਕਰੋ। ਮੈਂ ਕੋਈ ਮਾੜਾ ਕੰਮ ਨਾ ਕਰਾਂ, ਮੈਨੂੰ ਪਰਮੇਸ਼ਰ ਨਾ ਕਿਤੇ ਉਹਦਾ ਸਰਾਪ ਆ ਜਾਵੇ। ਕਿਤੇ ਮੈਂ ਆਹ ਕੰਮ ਨਾ ਕਰਾਂ, ਮੈਨੂੰ ਪਰਮੇਸ਼ਰ ਨਾ ਮੇਰੇ 'ਤੇ ਗੁੱਸੇ ਹੋ ਜੇ। ਦੁਨੀਆ ਤੋਂ ਨਹੀਂ ਡਰਨਾ ਗਾ। ਹਾਲੇਲੂਇਆ। ਉਹ ਤੋਂ ਡ- ਡਰਿਆ ਕਰੋ। ਆਪਾਂ ਦੁਨੀਆ ਤੋਂ ਡਰਦੇ ਰਹਿੰਦੇ ਹਾਂ, ਪਰਮੇਸ਼ਰ ਤੋਂ ਤਾਂ ਡਰਦੇ ਹੀ ਨਹੀਂਗੇ। ਦੁਨੀਆ ਤੋਂ ਡਰਦੇ ਹਾਂ, ਜੇ ਮੈਂ ਚਰਚ ਜਾਣ ਲੱਗ ਗਈ ਜਾਂ ਲੱਗ ਗਿਆ, ਮੇਰੇ ਰਿਸ਼ਤੇਦਾਰ ਗੁੱਸੇ ਹੋ ਜਾਣਗੇ, ਜੇ ਮੈਂ ਮੈਕ ਮੂਹਰੇ ਖੜ੍ਹ ਗਈ, ਮੇਰੇ ਫਲਾਨੇ ਗੁੱਸੇ ਹੋਣਗੇ। ਨਹੀਂ, ਆਪਾਂ ਪਰਮੇਸ਼ਰ ਤੋਂ ਡਰਨਾ ਵੈ। ਹਾਲੇਲੂਇਆ। ਉਹਦੇ ਭੈ 'ਚ ਰਹਿਣਾ। ਪਰਮੇਸ਼ਰ ਜੀ, ਤੇ ਤੂੰ ਨਾ ਮੇਰੇ ਤੇ ਗੁੱਸੇ ਜੇ, ਮੈਂ ਤੇਰੇ ਵਾਲੇ ਕੰਮ ਕਰ। ਜੇ ਆਪਾਂ ਸਰੀਰ ਹੀ ਉਹਨੂੰ ਸੌਂਪਦਾ, ਫਿਰ ਇਹਦੇ ਤੇ ਆਪਣਾ ਥੋੜ੍ਹੀ ਹੱਕ ਹੈ, ਪਰਮੇਸ਼ਰ ਦਾ ਹੱਕ ਹੈ। ਹਾਲੇਲੂਇਆ। ਉਹ ਜਿਵੇਂ ਚਲਾਉਂਦਾ ਉਵੇਂ ਹੀ ਚੱਲਣਾ ਆਪਾਂ ਤਾਂ। ਹਾਲੇਲੂਇਆ। ਹੁਣ ਕਿਹਾ ਕਰੋ, ਪਰਮੇਸ਼ਰ, ਸੱਚਮੁੱਚ ਮੇਰੇ ਜੀਵਨ 'ਚ ਤੇਰੀ ਮਰਜ਼ੀ ਪੂਰੀ ਹੋਵੇ। ਪਰਮੇਸ਼ਰ, ਮੈਂ ਆਪਦੀ ਇੰਨੀ ਉਮਰ ਐਵੇਂ ਹੀ ਖਰਾਬ ਕਰ ਲਈ, ਮੈਂ ਆਪਦੇ ਮਗਰ ਹੀ ਆਪਦੇ ਮੱਤ 'ਤੇ ਤੁਰਦੀ ਰਹੀ। ਹੁਣ ਪਰਮੇਸ਼ਰ, ਮੈਂ ਤੈਨੂੰ ਜ਼ਿੰਦਗੀ 'ਤੇ ਜਿਵੇਂ ਤੂੰ ਮੈਨੂੰ ਚਲਾਵੇਂਗਾ ਪਰਮੇਸ਼ਰ, ਮੈਂ ਉਵੇਂ ਹੀ ਚੱਲੂੰਗੀ। Hallelujah, hallelujah.